ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਮ ਬਟਾਲਾ ਚ ਬੀਤੇ ਮਹੀਨੇ ਚ ਇੱਕ ਵੱਡੇ ਕਾਰੋਬਾਰੀ ਦੇ ਘਰ ਚੋਰਾਵਲੋਂ ਉਦੋਂ ਚੋਰੀ ਕੀਤੀ ਗਈ ਜਦ ਪੂਰਾ ਪਰਿਵਾਰ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਆਪਣੇ ਰਿਸ਼ਤੇਦਾਰਾਂ ਕੋਲੋਂ ਦਿੱਲੀ ਗਿਆ ਸੀ ਅਤੇ ਪੁਲਿਸ ਲਈ ਵੀ ਇਹ ਵੱਡਾ ਚੈਲੰਜ ਸੀ ਇਸ ਚੋਰੀ ਦੀ ਵਾਰਦਾਤ ਨੂੰ ਹੱਲ ਕਰਨਾ ਕਿਉਂਕਿ ਚੋਰਾਵਲੋਂ ਕੋਠੀ ਦੇ ਤਾਲੇ ਤੋੜ ਸੇਫ ਚ ਰੱਖੇ ਕਰੀਬ 30 ਕਿਲੋ ਸੋਨੇ ਦੇ ਗਹਿਣੇ ਅਤੇ ਕਰੀਬ 55 ਲੱਖ ਰੁਪਏ ਚੋਰੀ ਕਰ ਫਰਾਰ ਹੋ ਗਏ ਸਨ ਉੱਥੇ ਹੀ ਬਟਾਲਾ ਪੁਲਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਉਨ੍ਹਾਂ ਕੋਲੋਂ ਨਕਦੀ ਅਤੇ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਹਨ ਡੀਐਸਪੀ ਸਿਟੀ ਬਟਾਲਾ ਪੁਲਿਸ ਸੰਜੀਵ ਕੁਮਾਰ ਨੇ ਦੱਸਿਆ ਇਸ ਚੋਰੀ ਦੀ ਵਾਰਦਾਤ ਚ ਕਾਰੋਬਾਰੀ ਦਾ ਡਰਾਈਵਰ ਵੀ ਸ਼ਾਮਲ ਸੀ ਅਤੇ ਜੋ ਦੂਸਰੇ ਦੋ ਨੌਜਵਾਨ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਉਮਰੇ ਸਰ ਦੇ ਰਣ ਵਾਲੇ ਸਨ ਅਤੇ ਉਹਨਾਂ ਦੀ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੇ ਤਫ਼ਤੀਸ਼ ਕਰਦੇ ਹੋਏ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਉਹਨਾਂ ਕੋਲੋਂ ਚੋਰੀ ਕੀਤੇ ਗਹਿਣੇ ਅਤੇ ਨਕਦੀ ਵੀ ਬਰਾਮਦ ਕੀਤੀ ਜਾ ਚੁੱਕੀ ਹੈ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ ਤੇ 28/8/2024 ਨੂੰ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਇੱਥੇ ਮਾਡਰਨ ਸਟੇਟ ਹੈ ਜਿਹੜਾ ਗ੍ਰੇਟਰ ਕਲਾਸ ਦੇ ਨੇੜੇ ਕੋਤੇ ਲੇੜੀ ਹੈ। ਖਾਮਲਾਤਾ ਦਰਵਾਜ਼ਾ ਵਾਈਫ ਆਫ ਬਲੀਕ ਕੇਵਲ ਜੀ ਦਰਵਾਜ਼ਾ ਇਹ ਕਹਿੰਦੇ ਦਿੱਲੀ ਗਏ ਸੀ ਉਦੋਂ ਰਖੜੀ ਦੇ ਦਿਨ ਸੀ ਤੇ 15 ਤਰੀਕ ਦੇ ਦਿੱਲੀ ਗਏ ਸੀ ਤੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਸਾਡਾ ਠੀਕ ਠਾਕ ਹੈ ਉਹਦੇ ਨੌਕਰ ਨੇ 27 ਤਰੀਕ ਨੂੰ ਜਦੋਂ ਬਾਹਰੋਂ ਦੇਖ ਕੇ ਦੱਸਿਆ ਕਿ ਵਿੱਚ ਘਰ ਦੇ ਤਾਲੇ ਟੁੱਟੇ ਨੇ ਇਹ ਆ ਗਏ ਅਗਲੇ ਦਿਨ 28 ਨੂੰ 28 ਨੂੰ ਆ ਕੇ ਦੇਖਿਆ ਤੇ ਘਰ ਦਾ ਸਮਾਨ ਉੱਪਰ ਢਿੱਲ ਗਿਆ ਪਿਆ ਤੇ ਨਾਲ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉੱਥੇ ਮਿਸਿੰਗ ਸੀ ਇਹਨਾਂ ਨੇ ਬੁਲਾਇਆ ਫਿਰ ਅਸੀਂ ਮੌਕੇ ਤੇ ਅਗੇ ਸਾਰੇ ਆ ਵੀ ਜਾ ਸਿੱਧੇ ਤਰੀਕੇ ਦੇ ਇਸਾਰੇ ਮਤਲਬ ਕਰ। ਪਰ ਅਸੀਂ ਇਹਨਾਂ ਨੇ ਬਾਅਦ ਵਿੱਚ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ 1200 ਗ੍ਰਾਮ ਸੋਨਾ ਤੇ 15 ਲੱਖ 20 ਲੱਖ ਰੁਪਏ ਦਾ ਚੋਰੀ ਹੋਇਆ। ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ ਉਹ ਮੇ ਵਿਚ ਕਨਫੀਕਟ ਕਰਨਾ ਪਰਿਆ ਤੇ ਕਰੀਬ ਇਹਨਾਂ ਦਾ 3120 ਗ੍ਰਾਮ ਸੋਨਾ ਯਾਨੀ ਕਿ 3 ਕਿਲੋ ਤੋਂ ਉੱਪਰ ਸੋਨਾ ਤੇ 52 ਲੱਖ ਰੁਪਏ ਕੈਸ਼ ਜਿਹੜਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ ਅਸੀਂ ਇਹਦੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜਾ ਇਹਨਾਂ ਦਾ ਡਰਾਈਵਰ ਸੀ ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ ਉਸ ਤੋਂ ਠੀਕ ਨਾ ਹੋਣ ਦੀ وجہ ਨਾਲ ਪਹਿਲੇ ਆ ਗਿਆ ਸੀ ਉਹ ਤੋਂ ਵੀ ਤਫ਼ਤੀਸ਼ ਕੀਤੀ ਫਿਰ ਅੱਗੇ ਕੜੀ ਨਾਲ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ ਅਸੀਂ ਆਈਡੈਂਟੀਫਾਈ ਕੀਤੀ ਕਾਲ ਡਿਟੇਲਸ ਨਾਲ ਜਿਹੜੇ ਦੂਸਰੇ ਟੈਕਨੀਕਲ ਅਲੇ ਹੁਮਨ ਇੰਟਰਨਲ ਵੀ ਅਸੀਂ ਉੱਥੇ ਤੱਕ ਪਹੁੰਚੇ ਤੇ ਅਸੀਂ ਫਿਰ ਪਿਛਲੇ ਦਿਨੀ ਇੱਕ ਇਨਾਂ ਚੋ ਰਾਜੂ ਪਟਨਾ ਦਾ ਇੱਕ ਇਨਾਂ ਚੋ ਚੋਰ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ ਕਰੀਬ ਕਿਉਂ ਐਗਜ਼ੈਕਟ 1 ਕਿਲੋ ਸੋਨਾ ਬਰਾਮਦ ਕੀਤਾ ਤੇ 7 ਲੱਖ 91000 ਰੁਪਇਆ ਵੀ ਉਹ ਤੋਂ ਅਸੀਂ ਬਰਾਮਦ ਕੀਤਾ ਤੇ ਉਹ ਨਾਲ ਉਹਦ ਕੋ ਜਿਹੜੀ ਉਹਨੇ ਉਸ ਰਕਮ ਨਾਲ ਕਿ 15 ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ 15 ਲੱਖ ਦੇ ਵਿੱਚੋਂ 792000 ਅਸੀਂ ਬਰਾਮਦ ਕਰ ਲਿਆ ਤੇ 310000 ਦੀ ਜਿਹੜੀ ਉਹਨੇ ਸੈਕੰਡ ਹੈਂਡ ਵਰਨਾ ਖਰੀਦੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ। ਇਸੇ ਕੜੀ ਦੇ ਵਿੱਚ ਅੱਗੋਂ ਤਫ਼ਤੀਸ਼ ਚੱਲਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਇਹ ਚੋਰ ਬਾਕੀ ਕਿਹੜੇ ਵਿਅਕਤੀ ਨੇ ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਇੱਕ ਹੋਰ ਚੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾਂ ਦਾ ਉਹਦੇ ਤੋਂ ਵੀ ਅਸੀਂ 492 ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ 8 ਲੱਖ ਕੈਸ਼ ਵੀ ਬਰਾਮਦ ਕੀਤਾ ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ ਜਿਹੜੀ ਇਥੋਂ ਲੈ ਕੇ ਆਏ ਸੀ ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ ਉਹ ਵੀ ਅਸੀਂ ਬਰਾਮਦ ਕਰ ਲਈਏ ਆ ਵੈਸੇ ਮੈਂ ਜਾਵੇ ਤਾਂ ਉਥੋਂ ਹੀ ਚੱਲੀ ਹੈ ਗੱਲ ਡਰਾਈਵਰ ਦਾ ਡਰਾਈਵਰ ਵੀ ਗ੍ਰਿਫਤਾਰ ਹੈ ਤੇ ਉਹ ਜਿਹੜਾ ਰਾਜੂ ਪਟੇਲਾ ਪਹਿਲਾ ਗ੍ਰਿਫਤਾਰ ਹੋ ਵੀ ਇਸ ਵੇਲੇ ਮਰੀ ਹੈ ਜੀ ਕੁੱਲ ਕਿੰਨੇ ਇਹਦੇ ਵਿੱਚ ਕੁੱਲ ਗ੍ਰਿਫਤਾਰੀਆਂ ਦੇ ਵਿੱਚ ਤਿੰਨ ਹੋ ਚੁੱਕੀਆਂ ਨੇ ਰਾਜੂ ਪਟੇਲੇ ਦਾ ਹੋਰ ਵੀ ਕੋਈ ਮਕਦਮਾ ਹੈ ਨਹੀਂ ਪੂਰਨੀ ਪਰ ਇਹ ਹੈ ਕਿ ਇਹ ਸਾਰੇ ਤੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਬੜੇ ਨੇ ਇਹ ਨਸ਼ੇ ਦੇ ਬੜੇ ਆਦੀ ਨੇ ਇਹ ਕਾਫੀ ਹੈਵੀ ਮਾਤਰਾ ਚ ਜਿਹੜੀ ਨਸ਼ਾ ਕੰਜ਼ੂਮ ਕਰਦੇ ਨੇ